ਕਾਂਗਰਸ ਦੇ ਵਿੱਚ ਵੱਡੀਆਂ ਤਬਦੀਲੀਆਂ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਭੰਗ ਹੋ ਸਕਦੀ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਘਰ ਭੇਜੇ ਜਾ ਸਕਦੇ ਆ। ਇਸ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਹੁਣ ਇਸ ਬਾਰੇ ਪੁਖਤਾ ਹੁੰਦੀਆਂ ਹੋਈਆਂ ਚੀਜ਼ਾਂ ਨਜ਼ਰ ਆ ਰਹੀਆਂ ਨੇ। ਕਾਂਗਰਸ ਵੱਡੇ ਫੇਰ ਬਦਲ ਦੇ ਵੱਲ ਹੈ। ਪੰਜਾਬ ਦੇ ਕਿਹੜੇ-ਕਿਹੜੇ ਆਗੂਆਂ ਦੇ ਅਹੁਦੇ ਖੁੱਸਣ ਜਾ ਰਹੇ ਹੈ, ਪੰਜਾਬ ਦੇ ਅੰਦਰ ਕੀ ਹੋ ਸਕਦਾ ਹੈ, ਇਸ ਬਾਰੇ ਹਾਈ ਕਮਾਂਡ ਤੋਂ ਬੜੇ ਸਖਤ ਸੰਕੇਤ ਮਿਲੇ ਹੈ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਆਪਣੇ ਅੰਦਰ ਵੱਡੀਆਂ ਤਬਦੀਲੀਆਂ ਦੀ ਰਾਹ ਤੇ ਤੁਰਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਦੇ ਕ੍ਰੈਡੀਬਲ ਸੂਤਰ ਇਸ ਗੱਲ ਦੀ ਹਾਮੀ ਭਰਦੇ ਹੈ ਕਿ ਆਉਂਦੇ ਦਿਨਾਂ ਦੇ ਅੰਦਰ ਵੱਡੇ ਪਟਾਕੇ ਪੈਣ ਜਾ ਰਹੇ ਆ ਕਾਂਗਰਸ ਦੇ ਅੰਦਰ। ਇਸ ਤੋਂ ਅਛੂਤੀ ਪੰਜਾਬ ਕਾਂਗਰਸ ਵੀ ਨਹੀਂ ਰਹਿ ਸਕਦੀ। ਜਿਸ ਪ੍ਰਕਾਰ ਪੰਜਾਬ ਕਾਂਗਰਸ ਦੇ ਅੰਦਰ ਆਪਸੀ ਖਹਿਬਾਜ਼ੀ ਤੇ ਬਗਾਵਤ ਨਜ਼ਰ ਆ ਰਹੀ ਹੈ, ਰਾਜਾ ਵੜਿੰਗ ਦੇ ਖਿਲਾਫ ਜਿਸ ਪ੍ਰਕਾਰ ਸ਼ਿਕਾਇਤਾਂ ਦਿੱਲੀ ਹਾਈ ਕਮਾਂਡ ਕੋਲ ਅੱਪੜ ਗਈਆਂ ਨੇ, ਉਸ ਤੋਂ ਸਪਸ਼ਟ ਨਜ਼ਰ ਆਉਂਦਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਵੱਡੇ ਤੇ ਅਹਿਮ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਜਾਣਕਾਰ ਹਲਕੇ ਦੱਸਦੇ ਆ ਕਿ ਕਾਂਗਰਸ ਦੀਆਂ ਕੁਝ ਸੂਬਾਈ ਕਮੇਟੀਆਂ ਜਿਹੜੀਆਂ ਨੇ ਉਹ ਭੰਗ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਖਤਮ ਕਰਕੇ ਨਵੀਆਂ ਬਣਾਈਆਂ ਜਾ ਰਹੀਆਂ ਨੇ ਤੇ ਇਹ ਵੀ ਕੰਨ 'ਚ ਫੂਕ ਮਾਰੀ ਜਾ ਰਹੀ ਹੈ ਕਿ ਪੰਜਾਬ ਵੀ ਇਸੇ ਵਿੱਚ। ਕਾਂਗਰਸ ਦੇ ਬਾਰੇ ਦੋ ਤਿੰਨ ਚੀਜ਼ਾਂ ਜਿਹੜੀਆਂ ਬੜੀਆਂ ਅਹਿਮ ਹੋ ਕੇ ਨਿਕਲ ਰਹੀਆਂ ਨੇ, ਇਸ ਦੇ ਇਸ਼ਾਰੇ ਕਿਵੇਂ ਤੇ ਕਿੱਥੋਂ ਮਿਲਦੇ ਨੇ ਤੇ ਇਹਦੇ ਪੁਖਤਾ ਹੋਣ ਦੀ ਗੱਲ ਕਿੱਥੋਂ ਨਿਕਲ ਕੇ ਆਉਂਦੀ ਹੈ, ਇਹ ਇੱਕ ਵੱਡਾ ਸਵਾਲ ਹੈ ਜਿਹੜਾ ਉਹ ਇਸ ਸਮੇਂ ਖੜਾ ਹੋ ਚੁੱਕਿਆ। ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ, ਪਰ ਸਵਾਲ ਇਹ ਹੈ ਕਿ ਜੇ ਕਾਂਗਰਸ ਬਦਲਣ ਜਾ ਰਹੀ ਹੈ ਤਾਂ ਫਿਰ ਕਾਂਗਰਸ ਦੇ ਜਿਹੜੇ ਕ੍ਰੈਡੀਬਲ ਸੂਤਰ ਨੇ ਉਹਨਾਂ ਦੇ ਅਨੁਸਾਰ ਕਾਂਗਰਸ ਪਾਰਟੀ ਦੇ ਵਿੱਚ ਵੱਡੇ ਬਦਲਾਅ ਕੀਤੇ ਜਾ ਰਹੇ ਨੇ। ਉਹਦੇ ਜਥੇਬੰਦਕ ਢਾਂਚੇ, ਆਰਗੇਨਾਈਜੇਸ਼ਨ ਦੇ ਵਿੱਚ ਕੁਝ ਪੀਪੀਸੀਜ਼ ਨੂੰ ਰਿਮੂਵ ਕੀਤਾ ਜਾ ਰਿਹਾ, ਉਹਨਾਂ ਨੂੰ ਬਦਲਿਆ ਜਾ ਰਿਹਾ। ਉਹਨਾਂ ਦੇ ਬਾਰੇ ਰਿਮੂਵ ਸ਼ਬਦ ਨਹੀਂ ਸਹੀ ਹੈਗਾ, ਖੈਰ ਉਹਨਾਂ 'ਚ ਤਬਦੀਲੀ ਕੀਤੀ ਜਾ ਰਹੀ ਹੈ। ਵੱਡੇ ਪੱਧਰ ਦੇ ਉੱਤੇ ਚੇਂਜ, ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ। ਰਿਮੂਵਲ ਹੋਣਾ ਐਨ ਪੀ ਏਸ the and dead ਰਬਰਸ ਦਾ, ਜਿਹੜੀ ਕਿ ਜਿਹੜੇ ਕੁਝ ਕਰਦੇ ਧਰਦੇ ਨਹੀਂ, ਅਤੇ ਛੇਤੀ ਹੀ ਜਿਹੜਾ ਇਸ ਨੂੰ ਇੰਪਲੀਮੈਂਟ ਕੀਤਾ ਜਾਏਗਾ। ਛੇਤੀ ਹੀ, ਜਿੰਨਾ ਛੇਤੀ ਹੋ ਸਕੇ ਇਸ ਨੂੰ ਇੰਪਲੀਮੈਂਟ ਕੀਤਾ ਜਾ ਸਕਦਾ ਆ। ਇਹ ਚੀਜ਼ ਕਾਂਗਰਸ ਦੇ ਅੰਦਰਲੇ ਸੂਤਰ ਦੱਸ ਰਿਹਾ, ਪਰ ਇਸ ਦੀ ਗਵਾਹੀ ਜਿਹੜੀ ਹੈ ਉਹ ਕਾਂਗਰਸ ਦੀ ਨਵੀਂ ਦਿੱਲੀ 'ਚ ਹੋਈ ਇੱਕ ਹਾਈ ਲੈਵਲ ਮੀਟਿੰਗ ਦੇ ਵਿੱਚ ਸਾਹਮਣੇ ਆਈ, ਜਿੱਥੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਇਸ ਮਾਮਲੇ ਦੇ ਵਿੱਚ ਗਵਾਹੀ ਭਰੀ। ਮਹਾਰਾਸ਼ਟਰ ਤੇ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਦੀ ਹਾਰ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਕਾਂਗਰਸ ਦੇ ਚੋਟੀ ਦੇ ਆਗੂਆਂ ਦੀ ਮੀਟਿੰਗ ਦੌਰਾਨ ਪਾਰਟੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਜ਼ੋਰ ਦੇ ਕੇ ਆਖਿਆ ਕਿ ਸੰਗਠਨ ਜਾਣੀ ਕਿ ਜਥੇਬੰਦੀ ਨੂੰ ਜ਼ਮੀਨੀ ਪੱਧਰ ਤੇ ਮਜ਼ਬੂਤ ਕਰਨ ਲਈ ਸਖਤ ਫੈਸਲੇ ਲੈਣੇ ਪੈਣਗੇ। ਉਹਨਾਂ ਕਿਹਾ ਕਿ ਜ਼ਿੰਮੇਵਾਰੀਆਂ ਨੂੰ ਤੈਅ ਕਰਨਾ ਪੈਣਾ। ਇਸੇ ਨਾਲ ਹੀ ਖੜਗੇ ਨੇ ਕਿਹਾ ਕਿ ਆਗੂਆਂ ਨੂੰ ਇਕਜੁੱਟ ਰਹਿ ਕੇ ਇੱਕ ਦੂਜੇ ਖਿਲਾਫ ਜਨਤਕ ਤੌਰ ਤੇ ਬੋਲਣ ਦੀ ਨਾ ਬੋਲਣ ਦੀ ਅਪੀਲ ਕੀਤੀ ਆ। ਇੱਥੇ ਹੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਹੈੱਡਕੁਆਰਟਰ 'ਚ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਆਪਣੇ ਸੰਬੋਧਨ ਦੌਰਾਨ ਖੜਗੇ ਨੇ ਕਿਹਾ ਕਿ ਉਹ ਮੰਨਦੇ ਹਨ ਕਿ ਈਵੀਐਮਜ਼ ਨੇ ਚੋਣ ਪ੍ਰਕਿਰਿਆ ਨੂੰ ਸ਼ੱਕੀ ਬਣਾ ਦਿੱਤਾ ਹੈ। ਇਸ ਮੀਟਿੰਗ ਤੋਂ ਬਾਅਦ ਜਿਹਦੇ ਵਿੱਚ ਵੱਡੇ ਆਗੂ ਸੀਗੇ ਉਹ ਸਾਰੇ ਸ਼ਾਮਲ ਹੋਏ। ਉਸ ਤੋਂ ਬਾਅਦ ਹੀ ਖੜਗੇ ਦਾ ਇਹ ਬਿਆਨ, ਜਿਹੜੀਆਂ ਗੱਲਾਂ ਨੇ ਸਾਹਮਣੇ ਆਈਆਂ ਕਿ ਜਿਹੜੀਆਂ ਕੁਝ ਤਬਦੀਲੀਆਂ ਨੇ ਉਹ ਹੋਣ ਜਾ ਰਹੀਆਂ ਨੇ। ਪਾਰਟੀ ਕੋਲ ਅਨੁਸ਼ਾਸਨ ਦਾ ਹਥਿਆਰ ਵੀ ਹੈ, ਇਹ ਵੀ ਗੱਲ ਖੜਗੇ ਨੇ, ਪਰ ਆਪਣੇ ਵਰਕਰਾਂ ਨੂੰ ਕਿਸੇ ਬੰਧਨ 'ਚ ਨਹੀਂ ਰੱਖਣਾ ਚਾਹੁੰਦੀ। ਕਾਂਗਰਸ ਪ੍ਰਧਾਨ ਨੇ ਵਰਕਰਾਂ ਨੂੰ ਚੋਣ ਨਤੀਜਿਆਂ ਤੋਂ ਨਿਰਾਸ਼ ਨਾ ਹੋਣ ਦੀ ਅਪੀਲ ਕਰਦਿਆਂ ਆਖਿਆ ਕਿ ਇਸ ਲਈ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਗੱਲ ਇਹ ਵੀ ਹੈ ਕਿ ਕਾਂਗਰਸ ਇਸ ਸਮੇਂ ਦੋ ਵੱਡੀਆਂ ਸੈਟਬੈਕ ਸਹਿ ਚੁੱਕੀ ਹੈ, ਪਹਿਲੀ ਹਰਿਆਣਾ ਤੇ ਦੂਜੀ ਮਹਾਰਾਸ਼ਟਰ ਦੇ ਅੰਦਰ। ਹਰਿਆਣੇ 'ਚ ਚਲੋ ਉਹਦੀ ਸੰਤੁਸ਼ਟੀਜਨਕ ਹਾਰ ਕਹਿ ਸਕਦੇ ਹਾਂ, ਸੀਟਾਂ ਦਾ ਵਾਧਾ ਵੀ ਦਰਜ ਕੀਤਾ ਗਿਆ, ਸਾਰਾ ਕੁਝ ਹੋਇਆ। ਕੀ ਕਾਂਗਰਸ ਮਹਾਰਾਸ਼ਟਰ ਵਾਲੀ ਹਾਰ ਵੀ ਹੈ। ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਹਰਿਆਣਾ, ਮਹਾਰਾਸ਼ਟਰ, ਪੰਜਾਬ, ਇਸੇ ਤਰ੍ਹਾਂ ਨਾਲ ਹੀ ਦੋ ਤਿੰਨ ਸੂਬਿਆਂ ਦਾ ਨਾਂ ਹੋਰ ਚੱਲ ਰਿਹਾ ਹੈ ਜਿੱਥੋਂ ਦੀਆਂ ਪ੍ਰਦੇਸ਼ ਕਮੇਟੀਆਂ, ਸੂਬਾ ਕਮੇਟੀਆਂ ਬਦਲੀਆਂ ਜਾ ਸਕਦੀਆਂ ਨੇ। ਜੇਕਰ ਪੰਜਾਬ ਇਹਦੇ ਵਿੱਚ ਆਉਂਦਾ ਤਾਂ ਫਿਰ ਰਾਜਾ ਵੜਿੰਗ, ਕੈਪਟਨ ਸੰਦੀਪ ਸਿੰਘ ਸੰਧੂ, ਕਾਂਗਰਸ ਦੇ ਹੋਰ ਜਿਹੜੇ ਮੀਤ ਪ੍ਰਧਾਨ ਨੇ, ਜਨਰਲ ਸਕੱਤਰ ਨੇ, ਉਹ ਸਾਰੇ ਸਕੱਤਰ ਨੇ, ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਇਹ ਸਾਰੇ ਬਦਲੇ ਜਾਣਗੇ। ਯਾਨੀ ਕਿ ਇਹ ਕਾਰਵਾਈ ਲਗਭਗ ਤੈਅ ਹੋਣੀ ਪਾਈ ਜਾ ਚੁੱਕੀ ਹੈ। ਇਹ ਕਾਂਗਰਸ ਵਰਕਿੰਗ ਕਮੇਟੀ ਦੇ ਵਿੱਚੋਂ ਸਾਫ਼ ਸੰਕੇਤ ਮਿਲ ਗਿਆ ਤੇ ਕਾਂਗਰਸ ਦੇ ਸੂਤਰ ਵੀ ਇਸ ਦੀ ਗਵਾਹੀ ਭਰਦੇ ਹੋਏ ਨਜ਼ਰ ਆਉਂਦੇ ਆ। ਹੋ ਸਕਦਾ ਹੈ ਕਿ ਇਸ ਨੂੰ ਕੁਝ ਸਮਾਂ ਲੱਗ ਜਾਵੇ, ਖਾਸ ਕਰਕੇ ਪੰਜਾਬ ਵਾਲੀ ਨੂੰ, ਇਹਨੂੰ ਥੋੜ੍ਹਾ ਸਮਾਂ। ਹੁਣ ਕਈ ਦਰਸ਼ਕ ਕਹਿ ਦਿੰਦੇ ਆ ਜੀ ਤੁਹਾਡੀ ਤਾਂ ਖਬਰ ਸੱਚ ਹੀ ਨਹੀਂ ਹੋਈ। ਸਮਾਂ ਲੱਗਦਾ, ਖਬਰ ਤੁਹਾਨੂੰ ਬਹੁਤ ਸਮਾਂ ਪਹਿਲਾਂ ਦੇ ਦਿੱਤੀ ਜਾਂਦੀ ਹੈ, ਜਦੋਂ ਵੀ ਧੂੰਆਂ ਉੱਠਦਾ ਉਦੋਂ ਹੀ ਤੁਹਾਨੂੰ ਖਬਰ ਦੇ ਦਿੱਤੀ ਜਾਂਦੀ। ਉਸ ਖਬਰ ਨੂੰ ਪੱਕੀ ਹੁੰਦਿਆਂ ਘਟਦਿਆਂ ਕਈ ਵਾਰ ਮਹੀਨਾ ਲੱਗਦਾ, ਕਈ ਵਾਰ ਦੋ ਮਹੀਨੇ ਲੱਗਦੇ ਨੇ। ਤੁਹਾਨੂੰ ਅਮਨ ਅਰੋੜੇ ਬਾਰੇ ਕਿਹਾ ਸੀ ਤਾਂ ਤੁਹਾਡੇ ਸਾਹਮਣੇ ਹੀ ਹੈ ਕਿ ਅਮਨ ਅਰੋੜਾ ਪ੍ਰਧਾਨ ਬਣ ਚੁੱਕੇ ਹੈ। ਇਸੇ ਤਰ੍ਹਾਂ ਨਾਲ ਹੋਰ ਬਹੁਤ ਸਾਰੀਆਂ ਖਬਰਾਂ ਨੇ। ਕਾਂਗਰਸ ਦੇ ਸੂਤਰ ਇਸ ਮਾਮਲੇ ਦੇ ਵਿੱਚ ਕਨਫਰਮ ਨੇ ਕਿ ਪੰਜਾਬ ਦੇ ਵਿੱਚ ਪਟਾਕੇ ਪੈਣੇ ਤੈਅ ਨੇ।